ਦੀਪ ਸਿੱਧੂ ਦਾ ਜਿਹੜਾ ਕਮਾਲ ਸੀ ਨਾ ਜੀ ਉਸ ਸਮੇਂ, ਉਹ ਇਹ ਸੀ, ਇੱਕ ਤਾਂ ਉਹਨੇ ਆਪਦੇ ਆਪ ਨੂੰ ਬਹੁਤ ਕੁਆਲਿਟੀ ਦੇ ਵਿੱਚ ਬਹੁਤ ਚੰਗੇ ਬੰਦਿਆਂ ਨਾਲ ਸਰਾਊਂਡ ਕਰ ਲਿਆ ਸੀ, ਜਿਹੜੇ ਉਹਨੂੰ ਉਹ ਹਰ ਗੱਲ ਦੀ, ਉਹ ਜਿਹੜੇ ਗੱਲ ਪੁੱਛਦਾ ਸੀ ਉਹਦੇ ਜਵਾਬ ਮਿਲਦੇ ਸੀ ਉਹਨੂੰ, ਠੀਕ ਹੈ, ਨਾਲ ਉਹਨੂੰ ਡੇਟਾ ਮਿਲਦਾ ਸੀ। ਪਰ ਸਭ ਤੋਂ ਉਹਦੀ ਵੱਡੀ ਗੱਲ ਇਹ ਸੀਗੀ ਕਿ ਉਹ ਇਵੋਲਵ ਬਹੁਤ ਤੇਜ਼ ਹੋ ਰਿਹਾ ਸੀ। ਉਹ ਲਰਨ ਬਹੁਤ ਤੇਜ਼ ਕਰ ਰਿਹਾ ਸੀ। ਤੇ ਲਰਨਿੰਗ ਦੇ ਵਿੱਚ ਆਪਾਂ ਇਹ ਕਹਿ ਦਈਏ ਕਿ ਕੋਈ ਜਾਦੂ ਹੋ ਰਿਹਾ ਸੀ, ਐਂ ਨਹੀਂ ਸੀ ਜੀ। ਉਹ ਬੰਦਾ ਟਾਈਮ ਲਾਉਂਦਾ ਸੀ। ਉਹ ਹਰ ਰੋਜ਼ ਸਵੇਰੇ, ਸੌਰੀ, ਉਹ ਹਰ ਰੋਜ਼ ਸਵੇਰੇ 9 ਵਜੇ ਤੋਂ ਲੈ ਕੇ, ਦਿਨ ਦੇ ਟਾਈਮ 9 ਤੋਂ ਲੈ ਕੇ 11-12 ਵਜੇ ਤੱਕ 3-4 ਘੰਟੇ ਇੱਕ ਅਮਾਉਂਟ ਆਫ ਲਿਟਰੇਚਰ ਪੜ੍ਹਦਾ ਸੀ, ਠੀਕ ਹੈ। ਉਹ ਲਿਟਰੇਚਰ ਲੈ ਕੇ ਦੇਣਾ, ਜਿਵੇਂ ਮੇਰਾ ਕੰਮ ਆ ਜਾਂ ਹੋਰਾਂ ਦਾ, ਜਾਂ ਜਿਹਨੂੰ ਡਿਸਕਸ਼ਨਸ ਹੋਣੀਆਂ, ਰਾਤ ਨੂੰ ਮੋਰਚਾ ਖਤਮ ਹੋਣ ਤੋਂ ਬਾਅਦ 2-2, 3-3 ਘੰਟੇ ਡਿਸਕਸ਼ਨ ਹੁੰਦੀ ਸੀ। ਤੇ ਉਹ ਬੰਦੇ ਬਹੁਤ ਇਨਪੁਟ ਦੇਣ ਵਾਲੇ ਬੰਦੇ ਸੀ, ਜਿਵੇਂ ਪਰਮਜੀਤ ਗਾਜ਼ੀ ਆ, ਭਾਜੀ ਮਨਧੀਰ ਸਿੰਘ ਹੈਗੇ ਆ, ਸਰਦਾਰ ਅਜਮੇਰ ਸਿੰਘ ਹੈਗੇ ਆ, ਇਹ ਸਾਰੇ ਲੋਕ ਉਹਨੂੰ ਇੱਕ ਇਨਪੁਟ ਦਿੰਦੇ ਸੀਗੇ ਉਸ ਮਤਲਬ ਆਪਦੀ, ਹੈ ਨਾ, ਜੋ ਵੀ ਉਸਦੇ, ਪਰ ਉਹ ਇੰਡੀਪੈਂਡੈਂਟ ਇਨਪੁਟ ਵੀ ਲੈਂਦਾ ਸੀਗਾ ਨੈਟ ਤੋਂ ਆਪਦੇ। ਸੋ ਉਹ ਜਿਹੜੀ ਮਤਲਬ ਇੱਕ ਰਿਚ ਲਰਨਿੰਗ ਹੋ ਰਹੀ ਸੀ, ਠੀਕ ਹੈ ਨਾ, ਉਹਨੇ ਵੀ ਉਹਦੇ ਨੈਰੇਟਿਵ ਨੂੰ ਸ਼ੇਪ ਕੀਤਾ। ਪਰ ਜਿਹੜੀਆਂ ਜਥੇਬੰਦੀਆਂ ਸੀਗੀਆਂ, ਆਹ ਕਿਸਾਨ ਜਥੇਬੰਦੀਆਂ, ਇਹ ਉਹਨੂੰ ਅਪੋਜ਼ ਕਰਨ ਲੱਗ ਗਈਆਂ, because ਇਹਨਾਂ ਨੂੰ ਉਹਨੂੰ ਇੰਟੈਲੈਕਚੁਅਲੀ ਕਾਊਂਟਰ ਕਰਨਾ ਨਹੀਂ ਆ ਰਿਹਾ ਸੀ। ਕਾਊਂਟਰ ਹੁੰਦਾ ਵੀ ਕਿਵੇਂ? ਕਿਉਂਕਿ ਜਿਹੜੀ ਉਹ ਗੱਲ ਕਹਿ ਰਿਹਾ ਸੀ ਉਹ ਤਾਂ ਸੱਚੀ ਸੀਗੀ ਨਾ, ਕਿ ਜੇ ਲਾਜ਼ ਖਤਮ ਕਰਾ ਵੀ ਲੈਂਦੇ ਆ ਤੇ ਆਪਾਂ ਤਾਂ ਫਾਰਮਰ ਤਾਂ ਫਿਰ ਵੀ ਕ੍ਰਾਈਸਿਸ ਆ। ਅੱਜ ਆਪਾਂ ਉਹਦਾ ਐਗਜ਼ਾਮਪਲ ਵੇਖ ਹੀ ਰਹੇ ਹਾਂ। ਪਰ ਕੀ ਆਪਾਂ ਦੁਬਾਰਾ ਓਡੀ ਵੱਡੀ ਮੋਬਿਲਾਈਜੇਸ਼ਨ ਕਰ ਸਕਦੇ ਹਾਂ ਕਿ ਵੀ ਆਹ ਸਾਡਾ ਵਰਲਡ ਉਦੋਂ ਆਪਣੀ ਦੁਨੀਆ ਸੁਣ ਰਹੀ ਸੀ, ਜੇ ਆਪਾਂ ਕੋਈ ਐਗਰੀਕਲਚਰ ਮਾਡਲ ਪਲੇਸ ਕਰਦੇ ਹਾਂ ਤਾਂ ਉਹਦਾ ਅੱਜ ਉਹਦੇ ਆਨਸਰਸ ਆਪਣੇ ਕੋਲੇ ਹੋਣੇ ਸੀ, ਆਪਾਂ ਕੋਈ ਨਾ ਕੋਈ ਆਪਦੇ ਕਿਸਾਨਾਂ ਵਾਸਤੇ ਕੁਝ ਕਰ ਸਕਦੇ ਹੁੰਦੇ। ਪਰ ਇਹ ਅਨਫੋਰਚੂਨੇਟ ਪਾਰਟ ਆ ਕਿ ਮੈਂ ਤਾਂ ਇਹ ਕਹੂੰਗਾ ਵੀ ਹੁਣ ਇੱਕ ਕਿਸਾਨ ਯੂਨੀਅਨਸ ਹੋ ਸਕਦਾ ਮੈਨੂੰ ਕੰਡੈਮ ਕਰਨ ਇਸ ਗੱਲ ਕਰਕੇ ਵੀ ਇੰਟੈਲੈਕਚੁਅਲ ਪਿਗਮੀ ਸੀਗੇ, ਬੌਣੇ ਲੋਕ ਸੀ ਬੌਧਿਕ ਤੌਰ ਤੇ, ਜਿਨ੍ਹਾਂ ਨੂੰ ਉਸ ਲੈਵਲ ਦੀ ਬੌਧਿਕਤਾ ਘਬਰਾਹਟ ਪਾਉਂਦੀ ਸੀ।